ਨੀ ਇੱਕ ਤੇਰੀ ਅੱਖ ਕਾਸ਼ਨੀ, ਦੂਜਾ ਰਾਤ ਦੇ ਉਨੀਂਦਰੇ ਨੇ ਮਾਰਿਆ, ਸ਼ੀਸ਼ੇ ਨੂੰ ਤਰੇੜ ਪੈ ਗਈ, ਵਾਲ ਵਾਹੁੰਦੀ ਨੇ ਧਿਆਨ ਜਦੋਂ ਮਾਰਿਆ। ਸਾਡੇ ਪੰਜਾਬੀ ਕਲਚਰ ਦੇ ਵਿੱਚ ਇਹੋ ਜਿਹੇ ਗੀਤ ਤੁਹਾਨੂੰ ਅਕਸਰ ਸੁਣਨ ਨੂੰ ਮਿਲ ਜਾਂਦੇ ਹੋਣਗੇ, ਤੇ ਕਿਉਂਕਿ ਇਹ ਕਲਚਰ ਦੇ ਵਿੱਚ ਗੀਤ ਸਾਡੇ ਇੱਕ ਵਿਰਸੇ ਨੂੰ ਦਰਸਾਉਂਦੇ ਨੇ ਕਿ ਸਾਡੇ ਵਿਰਸੇ ਦੇ ਵਿੱਚ ਇਹ ਚੀਜ਼ਾਂ ਸ਼ਾਮਲ ਨੇ, ਤੇ ਜਦੋਂ ਇਹ ਚੀਜ਼ਾਂ ਦੇ ਜ਼ਿਕਰ ਆਉਂਦਾ ਤੇ ਮਨ ਦੇ ਵਿੱਚ ਸਵਾਲ ਆਉਂਦਾ ਕਿ ਆਖਰ ਕਾਸ਼ਨੀ ਹੈ ਕੀ ਹੈ। ਅੱਜ ਅਸੀਂ ਤੁਹਾਡੇ ਕੋਲੇ ਨੇਚਰ ਪਾਰਕ ਦੇ ਵਿੱਚ ਖੜ੍ਹੇ ਹਾਂ, ਨਾਭਾ ਰੋਡ ਪਟਿਆਲਾ ਦੇ ਵਿੱਚ ਵਾਤਾਵਰਨ ਪਾਰਕ ਹੈ, ਜਿਹਨੂੰ ਆਪਾਂ ਐਨਵਾਇਰਮੈਂਟਲ ਪਾਰਕ ਵੀ ਕਹਿੰਦੇ ਹਾਂ, ਉਹਦੇ ਵਿੱਚ ਖੜ੍ਹੇ ਹਾਂ। ਤੁਸੀਂ ਵੇਖ ਸਕਦੇ ਹੋ ਨੀਲੇ ਰੰਗ ਦੇ, ਜਾਮਨੀ ਰੰਗ ਦੇ ਫੁੱਲਾਂ ਵਾਲੇ ਇਹ ਛੋਟੇ-ਛੋਟੇ ਪੌਦੇ ਨੇ, ਇਹੋ ਨੇ ਜੀ ਕਾਸ਼ਨੀ ਦੇ ਫੁੱਲ। ਕਾਸ਼ਨੀ ਦੇ ਫੁੱਲ, ਕਾਸ਼ਨੀ ਦੇ ਪੱਤੇ, ਕਾਸ਼ਨੀ ਦਾ ਪੌਦਾ ਬੇਹੱਦ ਗੁਣਕਾਰੀ ਹੈ। ਡਾਕਟਰ ਹਰਨਾਮ ਸਿੰਘ ਜੀ ਮੇਰੇ ਨਾਲ ਨੇ, ਸਵਾਗਤ ਕਰਾਂਗੇ ਤੇ ਇਹਨਾਂ ਤੋਂ ਜਾਣਕਾਰੀ ਲਵਾਂਗੇ ਕਾਸ਼ਨੀ ਦੇ ਬਾਰੇ ਦੇ ਵਿੱਚ ਕਿ ਕਾਸ਼ਨੀ ਆਖਰ ਹੈ ਕੀ ਬਲਾ ਤੇ ਕਿਸ ਤਰੀਕੇ ਦੇ ਨਾਲ ਆਪਾਂ ਇਸ ਨੂੰ ਬਾਡੀ ਦੇ ਵਿੱਚ ਤੰਦਰੁਸਤੀ ਲਈ ਇਸਤੇਮਾਲ ਕਰ ਸਕਦੇ। ਡਾਕਟਰ ਸਾਹਿਬ, ਤੁਹਾਡਾ ਨਿਊ ਲਾਈਫ ਹਰਬਲ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਤੇ ਨਿਊ ਲਾਈਫ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ। ਡਾਕਟਰ ਸਾਹਿਬ, ਕਾਸ਼ਨੀ ਦਾ ਦੁਪੱਟੇ ਬਾਰੇ ਵੀ ਕਿਹਾ ਜਾਂਦਾ ਹੈ, ਕਾਸ਼ਨੀ ਨੂੰ ਅੱਖ ਬਾਰੇ ਵੀ ਕਿਹਾ ਜਾਂਦਾ ਹੈ, ਤੇ ਮੈਨੂੰ ਲੱਗਦਾ ਤੁਹਾਡੀ ਕਮੀਜ਼ ਦੇ ਵਿੱਚ ਜਿਹੜਾ ਰੰਗ ਹੈ ਵੀ ਕਾਸ਼ਨੀ ਕਾਸ਼ਨੀ ਨਜ਼ਰ ਆ ਰਿਹਾ ਥੋੜ੍ਹਾ ਬਹੁਤਾ।
ਕਾਸ਼ਨੀ ਜੀ ਜੀ ਜੀ।
ਕਾਸ਼ਨੀ ਦਾ ਹੁਣ ਤੱਕ ਇਸ ਨੂੰ ਇੱਕ ਰੰਗ, ਇੱਕ ਪ੍ਰਤੀਕ ਦੇ ਵਜੋਂ ਸੁਣਿਆ ਸੀਗਾ।
ਜੀ ਜੀ।
ਕਾਸ਼ਨੀ ਤੁਸੀਂ ਦੱਸ ਰਹੇ ਹੋ ਇੱਕ ਬੜੀ ਵਧੀਆ ਜੜੀ ਬੂਟੀ, ਬੜੀ ਵਧੀਆ ਜਿਹੜੀ ਆ ਉਹ ਆਯੁਰਵੈਦਿਕ ਜਿਹੜੀ ਆਪਾਂ ਕਹਿ ਸਕਦੇ ਮੈਡੀਸਨਲ ਚੀਜ਼ ਹੈਗੀ ਹੈ।
ਜੀ ਜੀ।
ਇਹ ਬਾਕਮਾਲ ਜਿਹੜੀ ਰੋਗ ਵੀ ਠੀਕ ਕਰਦੀ ਹੈ।
ਜੀ ਜੀ ਬਿਲਕੁਲ। ਜੇ ਮੈਂ ਗੱਲ ਕਰਾਂ ਜੀ ਕੁਲਵੰਤ ਜੀ, ਜਿਹੜੀ ਕਾਸਨੀ ਦੇ ਕੋਲ ਆਪਾਂ ਖੜ੍ਹੇ ਹਾਂ, ਇਹ ਧਰਤੀ ਦੇ ਉੱਤੇ ਲੀਵਰ ਦੇ ਲਈ ਜੇ ਕੋਈ ਵਰਦਾਨ ਹੈ ਤੇ ਇਹ ਹੈ। ਸੋ ਇਹਦੇ ਬਹੁਤ ਸਾਰੇ ਬੈਨੀਫਿਟ ਨੇ। ਸਾਡੇ ਸਰੀਰ ਦੇ ਵਿੱਚ 90% ਰੋਗ ਸਾਡੇ ਲੀਵਰ ਤੋਂ ਸਟਾਰਟ ਹੁੰਦੇ ਨੇ। ਸੋ ਲੀਵਰ ਦੇ ਲਈ ਜੇ ਕੋਈ ਅੰਮ੍ਰਿਤ ਹੈ ਤੇ ਕਾਸਨੀ ਨੂੰ ਕਹੀਏ ਆਪਾਂ ਤੇ ਅਤਕਥਨੀ ਨਹੀਂ ਹੋਏਗੀ ਜੀ।
ਇਹ ਕਿੱਦਾਂ ਕਿ ਇਹ ਮਤਲਬ ਪਹਿਲੀ ਗੱਲ ਤਾਂ ਇਹ ਆ ਵੀ ਆਪਾਂ ਨੂੰ ਨੀਲੇ ਰੰਗ ਦੇ ਫੁੱਲ ਹੀ ਨਜ਼ਰ ਆਏ ਨੇ ਕਾਸਲੀ ਦੇ।
ਜੀ।
ਕੀ ਇਹਦੇ ਪੱਤੇ, ਕੀ ਇਹਦੀ ਜੜ, ਕੀ ਇਹਦੀ ਟਹਿਣੀ, ਕੀ ਇਹਦੇ ਫੁੱਲ, ਕਿਹੜੇ ਕਿਹੜੇ ਚੀਜ਼ਾਂ ਜਿਹੜੀਆਂ ਨੇ ਇਹਦੇ 'ਚ ਕੰਮ ਆਉਂਦੀਆਂ ਨੇ?
ਜੀ ਕੁਲਵੰਤ ਜੀ, ਇਹਦਾ ਪੰਚਾਂਗ ਦਾ ਪੰਚਾਂਗ ਜਿਹੜਾ ਕੰਮ ਆਉਂਦਾ। ਇਹਦੇ ਵਿੱਚ ਜੇ ਮੈਂ ਗੱਲ ਕਰਾਂ ਜੀ, ਤੁਸੀਂ ਗੱਲ ਕਿਹਾ ਸੀ ਵੀ ਇਹਨੂੰ ਕਾਸ਼ਨੀ ਕਿਉਂ ਕਹਿੰਦੇ ਆ। ਕਾਸ਼ਨੀ ਇੱਕ ਅਰਬੀ ਦਾ ਸ਼ਬਦ ਹੈ ਜਿਹਦਾ ਮਤਲਬ ਹੈ ਨੀਲਾ, ਜਿਵੇਂ ਬਲੌਰੀ ਅੱਖ ਕਹਿੰਦੇ ਆ। ਸੋ ਅੱਖ ਨੂੰ ਕਾਸ਼ਨੀ ਤਾਂ ਕਿਹਾ ਗਿਆ ਕਿਉਂਕਿ ਨੀਲੀਆਂ ਅੱਖਾਂ ਜਿਹੜੀਆਂ ਸੁੰਦਰਤਾ ਦੀ ਨਿਸ਼ਾਨੀ ਮੰਨੀਆਂ ਜਾਂਦੀਆਂ। ਸੋ ਜਿਹੜਾ ਇਹ ਕਾਸ਼ਨੀ ਇਹਦੇ ਤੇ ਫੁੱਲ ਹੈਗੇ, ਜਿਹੜੇ ਨੀਲੇ ਫੁੱਲ ਨੇ, ਉਹਦੇ ਕਰਕੇ ਇਹਦਾ ਰੰਗ ਜਿਹੜਾ, ਇਹਦਾ ਨਾਮ ਕਾਸ਼ਨੀ ਰੱਖਿਆ ਗਿਆ। ਔਰ ਜੇ ਇਹਦੇ ਫਾਇਦਿਆਂ ਦੀ ਗੱਲ ਕਰਾਂ ਮੈਂ, ਇਹਦੇ ਫੁੱਲ, ਇਹਦੇ ਪੱਤੇ, ਇਹਦੀਆਂ ਜੜ੍ਹਾਂ ਤੇ ਇਹਦੇ ਜਿਹੜੇ ਬੀਜ ਨੇ, ਉਹ ਪੰਚਾਂਗ ਦੇ ਰੂਪ ਦੇ ਵਿੱਚ ਵਰਤੇ ਜਾਂਦੇ ਨੇ ਔਰ ਇਹਦੀਆਂ ਸਾਰੀਆਂ ਚੀਜ਼ਾਂ ਹੀ ਕੰਮ ਆਉਂਦੀਆਂ ਨੇ। ਬੇਸਿਕਲੀ ਜੇ ਗੱਲ ਕਰੀਏ ਤੇ ਪੁਰਾਣੇ ਜ਼ਮਾਨੇ ਦੇ ਵਿੱਚ ਇਹਦੀ ਚਟਨੀ ਬਣਾ ਕੇ ਘਰਾਂ 'ਚ ਖਾਧੀ ਜਾਂਦੀ ਸੀ। ਜਿਵੇਂ ਪੁਦੀਨੇ ਬਾਰੇ ਤਾਂ ਆਮ ਚਰਚਿਤ ਹੈ ਕਿ ਉਹਦੀ ਤਸੀਰ ਠੰਡੀ ਹੈ, ਧਨੀਏ ਦੀ ਤਸੀਰ ਠੰਡੀ ਹੈ। ਜੇ ਮੈਂ ਕਹਾਂ ਵੀ ਧਨੀਏ ਤੇ ਪੁਦੀਨੇ ਤੋਂ 100 ਗੁਣਾ ਜ਼ਿਆਦਾ ਠੰਡੀ ਤਸੀਰ ਵਾਲੀ ਕੋਈ ਚੀਜ਼ ਹੈ ਤਾਂ ਉਹ ਇਹ ਹੈ। ਗਰਮੀਆਂ ਦੇ ਵਿੱਚ ਜਦੋਂ ਲੋਕ ਅੱਜ ਦੀ ਗੱਲ ਕਰਾਂ, ਜਿਵੇਂ ਵਿਸਾਖ ਚੱਲ ਰਿਹਾ, ਵਿਸਾਖ ਦੇ ਵਿੱਚ ਜਦੋਂ ਲੋਕ ਹਾੜੀ ਵੱਢਦੇ ਸੀਗੇ ਤੇ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਕਾਸ਼ਨੀ ਹੈ, ਇਹਦਾ ਸ਼ਰਬਤ ਤੇ ਜਾਂ ਇਹਦੀ ਚਟਨੀ ਜਿਹੜੀ ਹੈ ਗਰਮੀਆਂ ਦੇ ਵਿੱਚ ਆਮ ਲੋਕ ਘਰਾਂ 'ਚ ਵਰਤਦੇ ਸੀਗੇ, ਕਿਉਂਕਿ ਜਦੋਂ ਗਰਮੀ ਦੇ ਵਿੱਚ ਅਸੀਂ ਜਾਂਦੇ ਹਾਂ ਤਾਂ ਸਾਨੂੰ ਲੂ ਲੱਗ ਜਾਂਦੀ ਹੈ। ਸੋ ਲੂ ਤੋਂ ਬਚਾਉਣ ਲਈ ਕਾਸ਼ਨੀ ਦੇ ਜਿਹੜੀ ਸ਼ਰਬਤ ਦਾ ਜਿਹੜਾ ਉਹ ਵਰਤੋਂ ਕੀਤੀ ਜਾਂਦੀ ਸੀ।
ਮੰਨ ਲਓ ਵੀ ਮੈਂ ਇੱਥੇ ਬੈਠਾ ਕੋਈ ਕੰਮ ਕਰ ਰਿਹਾ ਇਹਦੇ ਵਿੱਚ ਐਨਵਾਇਰਮੈਂਟਲ ਪਾਰਕ ਦੇ ਵਿੱਚ, ਤੇ ਮੇਰੇ ਕੋਲ ਕੁੰਡੀ ਸੋਟਾ ਵੀ ਹੈਗਾ ਤੇ ਮੈਂ ਚਟਣੀ ਖਾਣ ਦਾ ਸ਼ੌਕੀਨ ਆ, ਚਟਣੀ ਬਣਾਉਣ ਲੱਗਾ, ਕੀ ਆਪਾਂ ਕਾਸ਼ਨੀ ਦਾ ਕਿਹੜਾ ਹਿੱਸਾ ਤੋੜ ਕੇ ਆਪਾਂ ਇਹਦੇ 'ਚ ਪਾ ਲਈਏ ਤੇ ਵਧੀਆ ਬਣ ਜੇਗੀ ਚੀਜ਼?
ਇਹਦੇ ਫੁੱਲ ਤੇ ਜਿਹੜੇ ਇਹਦੇ ਪੱਤੇ ਨੇ।
ਕਿੰਨੇ ਕੁ ਫੁੱਲ ਤੇ ਕਿੰਨੇ ਕੁ ਪੱਤੇ?
ਇੱਕ ਬੰਦਾ 10 ਤੋਂ 20 ਗ੍ਰਾਮ ਤੱਕ ਖਾ ਸਕਦਾ ਹੈ, ਕਿਉਂਕਿ ਸਾਡੇ ਸਰੀਰ ਦੇ ਵਿੱਚ ਅੱਜ ਕੱਲ੍ਹ ਪਾਚਨ ਸ਼ਕਤੀ ਜਿਹੜੀ ਹੈ ਚੰਗੀਆਂ ਚੀਜ਼ਾਂ ਨੂੰ ਪਚਾਉਣ ਦੀ ਵੀ ਘਟ ਗਈ ਹੈ। ਸੋ ਉਹਦੇ ਕਰਕੇ ਜਿਹੜੇ ਇਹਦੇ ਪੱਤੇ ਤੁਸੀਂ ਦੇਖ ਰਹੇ ਹੋ, ਇਹਦੇ ਪੱਤੇ ਲੈ ਲਓ 10-20 ਗ੍ਰਾਮ ਔਰ ਥੋੜ੍ਹੇ ਜਿਹੇ ਇਹਦੇ ਫੁੱਲ ਪਾ ਲਓ, ਉਹਨੂੰ ਰਗੜ ਕੇ ਇਹਦੀ ਚਟਨੀ ਬਣਾ ਲਓ। ਇਹਦੇ ਵਿੱਚ ਤੁਸੀਂ ਸਵਾਦ ਅਨੁਸਾਰ ਤੁਸੀਂ ਇਹਦੇ 'ਚ ਅਨਾਰਦਾਨਾ ਤੇ ਕਾਲੀ ਮਿਰਚ ਤੇ ਨਮਕ ਵਗੈਰਾ ਪਾ ਸਕਦੇ ਹੋ। ਉਹ ਤੁਹਾਡੇ ਲੀਵਰ ਦੀ ਜਿਹੜੀ ਗਰਮੀ ਹੈ, ਜਿਹੜੇ ਲੋਕਾਂ ਨੂੰ ਸ਼ਰਾਬ ਪੀਣ ਦੀ ਆਦਤ ਹੈ, ਸੁਬਾਹ ਉੱਠਣ ਸਾਰ ਸਿਰ ਫੜ ਫੜ ਕੇ ਬਹਿੰਦੇ, ਹੈਂਗਓਵਰ ਦੀ ਸਮੱਸਿਆ, ਉਹਦੇ ਵਿੱਚ ਜੇ ਇਹਦੀ ਚਟਨੀ ਲੋਕ ਖਾਣਾ ਸ਼ੁਰੂ ਕਰ ਦੇਣਗੇ ਦੁਪਹਿਰ ਦੇ ਸਮੇਂ, ਰਾਤ ਨੂੰ ਨਹੀਂ ਖਾਣੀ, ਸਵੇਰ ਨਾਸ਼ਤੇ 'ਚ ਲੈ ਸਕਦੇ, ਦੁਪਹਿਰੇ ਲੈ ਸਕਦੇ। ਕਾਸ਼ਨੀ ਦੇ ਜਿਹੜੇ ਅਰਕ ਵੀ ਕਈ ਬਾਜ਼ਾਰ ਦੇ ਵਿੱਚ ਕੰਪਨੀਆਂ ਬਣਾਉਂਦੀਆਂ, ਬੈਦਨਾਥ, ਹਮਦਰਦ ਵਰਗੀਆਂ ਕੰਪਨੀਆਂ ਕਾਸ਼ਨੀ ਦਾ ਅਰਕ ਬਣਾਉਂਦੀਆਂ, ਉਹ ਵੀ ਸਾਡੇ ਪੇਟ ਦੇ ਰੋਗਾਂ ਵਾਸਤੇ ਤੇ ਲੀਵਰ ਦੇ ਰੋਗਾਂ ਵਾਸਤੇ, ਜਿਹੜੇ ਲੋਕਾਂ ਨੂੰ ਪੀਲੀਏ ਦੀ ਸ਼ਿਕਾਇਤ ਹੈ, ਜਿਹੜੇ ਲੋਕਾਂ ਨੂੰ ਭੁੱਖ ਘੱਟ ਲੱਗਦੀ ਹੈ, ਅੱਖਾਂ ਵਿੱਚ ਕਾਲਾ ਪੀਲਾਪਨ ਆ ਗਿਆ ਹੈ, ਸਰੀਰ ਦੇ ਵਿੱਚ ਗਰਮੀ ਬਹੁਤ ਫੀਲ ਕਰਦੇ ਨੇ, ਹੱਥਾਂ ਪੈਰਾਂ 'ਚੋਂ ਸੇਕ ਮਾਰਦਾ ਹੈ, ਮੂੰਹ ਦੇ ਵਿੱਚੋਂ ਬਦਬੂ ਆਉਂਦੀ ਹੈ, ਅੱਖਾਂ 'ਚੋਂ ਸੇਕ ਆਉਂਦਾ ਹੈ, ਹੱਥਾਂ ਦੇ ਵਿੱਚ ਪਸੀਨਾ ਆਉਂਦਾ, ਪੈਰਾਂ 'ਚ ਪਸੀਨਾ ਬਹੁਤ ਆਉਂਦਾ ਜਾਂ ਪਸੀਨੇ ਦੀ ਦੁਰਗੰਧ ਆਉਂਦੀ ਹੈ, ਇਹ ਸਾਰੇ ਸਿੰਪਟਮ ਸਰੀਰ ਦੇ ਵਿੱਚ ਪਿੱਤ ਵਧਣ ਦੇ ਕਰਕੇ ਹੁੰਦੇ ਨੇ। ਸੋ ਪਿੱਤ ਨੂੰ ਜੇ ਠੰਡਾ ਕਰਦੀ ਹੈ ਤੇ ਉਹ ਕਾਸਨੀ ਹੈ
ਜੀ। ਤੇ ਇਸ ਨੂੰ ਚਟਣੀ ਦੇ ਰੂਪ ਦੇ ਵਿੱਚ ਹੀ ਖਾ ਸਕਦੇ ਹਾਂ ਜਾਂ ਫਿਰ ਇਹਦਾ ਕਾੜਾ ਵੀ ਬਣਾਇਆ ਜਾ ਸਕਦਾ? ਬਹੁਤ ਸਾਰੇ ਲੋਕ ਅੱਜ ਕੱਲ੍ਹ ਜਿਹੜੇ ਕਾੜੇ ਨੂੰ ਜ਼ਿਆਦਾ ਪ੍ਰੈਫਰ ਕਰ ਰਹੇ ਨੇ।
ਕੁਲਵੰਤ ਜੀ, ਬਿਲਕੁਲ ਕਾੜਾ ਵੀ ਬਣਾ ਕੇ ਪੀ ਸਕਦੇ ਆ, ਪਰ ਜੇ ਮੈਂ ਗੱਲ ਕਰਾਂ ਇਹਦੇ ਬੈਨੀਫਿਟਸ ਦੀ, ਸੋ ਸਭ ਤੋਂ ਜ਼ਿਆਦਾ ਬੈਨੀਫਿਟ ਜਿਹੜੀ ਹੈ ਉਹਨੂੰ ਰਾਅ ਫਾਰਮ ਦੇ ਵਿੱਚ ਲੈਣ ਦੇ ਵਿੱਚ ਹੁੰਦੀ ਹੈ। ਜਦੋਂ ਕਿਸੇ ਚੀਜ਼ ਨੂੰ ਅਸੀਂ ਗਰਮ ਕਰਦੇ ਹਾਂ, ਕਿਉਂਕਿ ਇਹ ਇੱਕ ਜੜੀ ਬੂਟੀ ਇਸ ਤਰ੍ਹਾਂ ਦੀ ਹੈ ਜਿਹੜੀ ਇਹ ਸਰੀਰ ਨੂੰ ਠੰਡਾ ਰੱਖਣ ਦੇ ਲਈ ਵਰਤੀ ਜਾਂਦੀ ਹੈ, ਤੇ ਜਦੋਂ ਇਹਨੂੰ ਤੁਸੀਂ ਗਰਮ ਕਰੋਗੇ ਇਹਦੀ ਠੰਡਤਾ ਦਾ ਜਿਹੜਾ ਗੁਣ ਹੈ ਉਹ ਘਟ ਜਾਏਗਾ। ਸੋ ਮੇਰੇ ਹਿਸਾਬ ਨਾਲ, ਜਾਂ ਜਿਵੇਂ ਸਾਡੇ ਬਜ਼ੁਰਗ ਦੱਸਦੇ ਸੀ ਜਾਂ ਆਯੁਰਵੇਦ ਦੇ ਵਿੱਚ ਵਰਣਨ ਹੈ, ਇਹਦੀ ਚਟਨੀ ਖਾਣ ਦਾ ਵਰਣਨ ਹੈਗਾ, ਜਾਂ ਇਹਦੇ ਜਿਹੜੀ ਰਸ ਦਾ ਤੁਸੀਂ ਸ਼ਰਬਤ ਬਣਾ ਸਕਦੇ ਹੋ, ਸ਼ਰਬਤ ਦੇ ਰੂਪ 'ਚ ਇਹਨੂੰ ਵਰਤਿਆ ਜਾ ਸਕਦਾ। ਬਾਕੀ ਅਰਕ ਤਾਂ ਇਹਦਾ ਬਾਕਮਾਲ ਕੰਮ ਕਰਦਾ ਹੈ ਜੀ।
ਠੀਕ ਹੈ ਜੀ, ਹੁਣ ਆਪਾਂ ਬੈਨੀਫਿਟ ਵੱਲ ਆਈਏ। ਲੀਵਰ ਦੇ ਤੁਸੀਂ ਬੈਨੀਫਿਟ ਗਿਣਾ ਦਿੱਤੇ ਹੈਗੇ ਨੇ, ਤੇ ਲੀਵਰ ਤੁਸੀਂ ਕਹਿੰਦੇ ਹੋ ਵੀ ਲੀਵਰ ਜਿਹੜਾ ਹੈਗਾ ਉਹ 90%, 85-90% ਰੋਗਾਂ ਦੇ ਲਈ ਜ਼ਿੰਮੇਵਾਰ ਹੁੰਦਾ, ਤੇ ਲੀਵਰ ਠੀਕ ਕਰਨ ਦੇ ਵਿੱਚ ਵੀ ਜ਼ਿੰਮੇਵਾਰ ਹੁੰਦਾ ਤੇ ਉਸ ਨੂੰ ਖਰਾਬ ਕਰਨ ਦੇ ਵਿੱਚ ਵੀ ਜ਼ਿੰਮੇਵਾਰ ਹੁੰਦਾ। ਜੇ ਆਪ ਬਿਮਾਰ ਹੈ ਤਾਂ ਉਹਨਾਂ ਨੂੰ ਵੀ ਬਿਮਾਰ ਕਰ ਦੇਗਾ, ਬਾਕੀ ਦੇ ਅੰਗਾਂ ਨੂੰ ਵੀ, ਤੇ ਜੇ ਆਪ ਠੀਕ ਹੈ ਤੇ ਬਾਕੀ ਦੇ ਅੰਗਾਂ ਨੂੰ ਵੀ ਠੀਕ ਆਪੇ ਕਰ ਲਵੇਗਾ। ਲੀਵਰ ਹੋ ਗਿਆ, ਇਸ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਅੰਗਾਂ ਦੇ ਉੱਤੇ ਜਿਹੜਾ ਕਾਸ਼ਨੀ ਦੇ ਫੁੱਲ ਪੱਤਿਆਂ ਦੇ ਨਾਲ ਆਪਾਂ ਇਸ ਨੂੰ ਤੰਦਰੁਸਤੀ ਹਾਸਲ ਕਰ ਸਕਦੇ ਹਾਂ?
ਕੁਲਵੰਤ ਜੀ, ਜਦੋਂ ਸਰੀਰ 'ਚ ਪਿੱਤ ਵਧੇਗੀ ਉਹਦੇ ਨਾਲ ਤੁਹਾਡਾ ਬਲੱਡ ਪ੍ਰੈਸ਼ਰ ਵਧੇਗਾ।
ਜਦੋਂ ਪਿੱਤ ਵਧੇਗੀ, ਉਹਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਪਿੰਪਲ ਹੋਣਗੇ, ਖਾਰਿਸ਼ ਹੋਏਗੀ, ਤੁਹਾਨੂੰ ਚਮੜੀ ਦੇ ਰੋਗ ਹੋਣਗੇ। ਜਦੋਂ ਕਿਸੇ ਬੰਦੇ ਦਾ ਤੁਸੀਂ ਬਾਹਰੋਂ ਦੇਖ ਕੇ ਪਤਾ ਲਾਉਣਾ ਹੋਵੇ ਕਿ ਇਸ ਬੰਦੇ ਦਾ ਲੀਵਰ ਦੀ ਕੀ ਸਥਿਤੀ ਹੈ, ਉਹਦੀ ਬਾਡੀ ਦੇਖ ਕੇ ਤੁਸੀਂ ਜੱਜ ਕਰ ਸਕਦੇ ਹੋ। ਜੇ ਲੀਵਰ ਘੱਟ ਕੰਮ ਕਰਦਾ ਹੈ, ਇਨਸਾਨ ਪਤਲਾ, ਸੁੱਕਾ, ਸੜਿਆ ਹੋਏਗਾ, ਅੰਡਰਵੇਟ ਹੋਏਗਾ, ਚਿਹਰੇ ਤੇ ਤੇਜ ਨਹੀਂ ਹੋਏਗਾ, ਚਮੜੀ ਰੁੱਖੀ ਹੋਏਗੀ। ਜਿਹਦੀ ਪਿੱਤ ਵਧੀ ਹੋਏਗੀ, ਜਿਹਦਾ ਲੀਵਰ ਸਟਰੋਂਗ ਹੋਏਗਾ, ਉਹ ਬੰਦਾ ਓਨਾ ਮੋਟਾ ਤਾਜ਼ਾ ਤੁਹਾਨੂੰ ਦੇਖਣ ਨੂੰ ਲੱਗੇਗਾ। ਤੇ ਇਸੇ ਤਰ੍ਹਾਂ ਜੇ ਗੱਲ ਕਰੀਏ ਕਿ ਕਾਸਨੀ ਦੀ, ਕਾਸਨੀ ਦੇ ਫਾਇਦੇ ਆਪਾਂ ਸਰੀਰ ਦੇ ਵਿੱਚ ਪਿੱਤ ਨੂੰ ਘੱਟ ਕਰਨ ਵਾਸਤੇ ਲੈ ਸਕਦੇ ਹਾਂ। ਸਰੀਰ ਦੇ ਵਿੱਚ ਜਿਹੜੀ ਫਾਲਤੂ ਦੀ ਗਰਮੀ ਹੈ ਉਹਨੂੰ, ਖੂਨ ਦੇ ਵਿੱਚ ਜਿਹੜੀ ਗਰਮੀ ਹੈ, ਜਿਹਨੂੰ ਰਕਤ ਪਿੱਤ ਕਹਿੰਦੇ ਹਾਂ ਅਸੀਂ, ਰਕਤ ਪਿੱਤ ਨਾਲ ਸਾਡੇ ਫੋੜੇ ਫਿੰਸੀਆਂ, ਦਾਗ, ਧੱਬੇ ਜਾਂ ਦਾਦ ਜਿਹੜੀ ਹੁੰਦੀ ਹੈ, ਖੁਜਲੀ ਹੁੰਦੀ ਹੈ, ਉਹ ਸਾਰਿਆਂ ਦੇ ਵਿੱਚ ਜਿਹੜੀ ਕਾਸਨੀ ਦੇ ਇਸਤੇਮਾਲ ਨਾਲ ਇਹਨਾਂ ਤੋਂ ਛੁਟਕਾਰਾ ਪਾਇਆ ਜਾ ਸਕਦਾ।
ਡਾਕਟਰ ਸਾਹਿਬ, ਪਿੱਤ ਜਿਹੜੀ ਹੁੰਦੀ ਹੈ ਇੱਕ ਐਸੀ ਚੀਜ਼ ਹੈ ਜਿਹੜੀ ਕਿ ਬਾਡੀ ਦੇ ਵਿੱਚੋਂ ਡੀਹਾਈਡਰੇਸ਼ਨ ਦੇ ਵਿੱਚ ਕਾਫੀ ਵੱਡੀ ਜ਼ਿੰਮੇਵਾਰ ਮੰਨੀ ਜਾਂਦੀ ਹੈਗੀ ਆ, ਤੇ ਜੇ ਡੀਹਾਈਡਰੇਸ਼ਨ ਹੁੰਦੀ ਆ ਤੇ ਬਾਡੀ ਦੇ ਬਹੁਤ ਸਾਰੇ ਰੋਗ ਜਿਹੜੇ ਨੇ ਉਹ ਵੱਧ ਜਾਂਦੇ ਨੇ। ਇਹ ਤੁਸੀਂ ਡੀਹਾਈਡਰੇਸ਼ਨ ਬਾਰੇ ਵੀ ਜਾਣਕਾਰੀ ਦੇ ਦਿਓ, ਪਿੱਤ ਨੂੰ ਕਿਸ ਤਰ੍ਹਾਂ ਸ਼ਾਂਤ ਕਰਦੀ ਹੈ, ਤੇ ਜਦੋਂ ਇਹ ਪਿੱਤ ਨੂੰ ਸ਼ਾਂਤ ਕਰ ਦੇਗੀ ਤੇ ਫਿਰ ਇਹ ਡੀਹਾਈਡਰੇਸ਼ਨ ਦੀ ਪ੍ਰੋਬਲਮ ਵੀ ਠੀਕ ਹੋ ਜਾਏਗੀ।
ਬਿਲਕੁਲ ਜੀ, ਬਿਲਕੁਲ। ਜੇ ਪਿੱਤ ਦੀ ਤੁਸੀਂ ਗੱਲ ਕੀਤੀ ਹੈ, ਜਿਵੇਂ ਤੁਸੀਂ ਦੱਸਿਆ ਵੀ ਡੀਹਾਈਡਰੇਸ਼ਨ ਕਰਦੀ ਹੈ। ਡੀਹਾਈਡਰੇਸ਼ਨ ਮੈਂ ਸਾਦੀ ਭਾਸ਼ਾ ਦੱਸਾਂ, ਬੰਦੇ ਦਾ ਮੂੰਹ ਸੁੱਕਣ ਲੱਗ ਜਾਂਦਾ, ਆਮ ਤੌਰ ਤੇ ਕਬਜ਼ ਹੋਣ ਲੱਗ ਜਾਂਦੀ ਹੈ, ਸਰੀਰ ਦੇ ਵਿੱਚ ਛਾਲੇ ਪੈ ਜਾਂਦੇ, ਸਰੀਰ ਡਰਾਈਨੈਸ ਆ ਜਾਂਦੀ ਹੈ, ਸਰੀਰ ਦੀ ਜਿਹੜੀ ਚਮੜੀ ਹੈ ਬਹੁਤ ਖੁਸ਼ਕ ਹੋ ਜਾਂਦੀ ਹੈ, ਅੱਖਾਂ ਦੇ ਵਿੱਚ ਖਾਰਿਸ਼ ਹੋਣੀ ਲੱਗ ਜਾਂਦੀ ਹੈ, ਕੰਨਾਂ 'ਚ ਖਾਰਿਸ਼ ਹੋਣ ਲੱਗ ਜਾਂਦੀ ਹੈ, ਸਿਰ ਦੇ ਵਿੱਚ ਖਾਰਿਸ਼ ਹੋ ਜਾਂਦੀ ਹੈ। ਸੋ ਇਹ ਸਾਰੇ ਡੀਹਾਈਡਰੇਸ਼ਨ ਦੇ ਰੋਗ ਨੇ। ਖੂਨ ਦਾ ਗਾੜਾ ਹੋਣਾ ਵੀ ਡੀਹਾਈਡਰੇਸ਼ਨ ਦਾ ਇੱਕ ਪਾਰਟ ਹੈਗਾ। ਸੋ ਜਦੋਂ ਤੁਸੀਂ ਕਾਸਨੀ ਨੂੰ ਵਰਤਦੇ ਹੋ, ਜੇ ਕਾਸਨੀ ਦੀ ਤੁਸੀਂ ਚਟਨੀ ਵਰਤਦੇ ਹੋ, ਕਾਸਨੀ ਦਾ ਸ਼ਰਬਤ ਵਰਤਦੇ ਹੋ, ਕਾਸਨੀ ਦਾ ਤੁਸੀਂ ਅਰਕ ਵਰਤਦੇ ਹੋ, ਇਹਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਜਿਹੜਾ ਦਾਹ ਰੋਗ ਹੈ, ਆਯੁਰਵੇਦ 'ਚ ਇਹਨੂੰ ਦਾਹ ਕਹਿੰਦੇ ਆ, ਅਗਨੀ ਜਦੋਂ ਵੱਧ ਜਾਂਦੀ ਸਰੀਰ 'ਚ। ਸੋ ਪਿੱਤ ਵਧਣ ਨਾਲ ਜਦੋਂ ਸਰੀਰ ਦੇ ਵਿੱਚ ਪਾਣੀ ਦੀ ਪਿਆਸ ਵੱਧਦੀ ਹੈ, ਵਾਰ-ਵਾਰ ਪਾਣੀ ਪੀਣ ਦੀ ਤਲਬ ਉੱਠਦੀ ਹੈ, ਪਾਣੀ ਪੀਣ ਦੇ ਨਾਲ ਵੀ ਸਾਡੀ ਪਿਆਸ ਨਹੀਂ ਬੁਝਦੀ ਗੀ। ਸੋ ਉਹਦੇ ਵਿੱਚ ਜਿਹੜੀ ਕਾਸ਼ਨੀ ਦਾ ਤੁਸੀਂ ਸ਼ਰਬਤ ਜਾਂ ਕਾਸ਼ਨੀ ਦਾ ਅਰਕ ਵਰਤੋਂਗੇ ਤੇ ਤੁਹਾਨੂੰ ਬਹੁਤ ਫਾਇਦਾ ਮਿਲੇਗਾ ਜੀ।
ਤੇ ਇਸ ਤੋਂ ਇਲਾਵਾ ਫਿਰ ਮੂਤਰ ਸੰਬੰਧੀ ਵਿਕਾਰ ਜਿਹੜੇ ਨੇ ਉਹ ਕਿਉਂਕਿ ਪਿੱਤ ਦੇ ਕਾਰਨ ਜਿਹੜੇ ਆ ਪਿਸ਼ਾਬ ਪੀਲਾ ਆਉਣ ਲੱਗ ਜਾਂਦਾ, ਪਿੱਤ ਵੱਧ ਗਈ ਤਾਂ ਲੀਵਰ ਦੇ ਵਿੱਚ ਗਰਮੀ ਪੈਦਾ ਹੋਊਗੀ, ਉਹ ਪਿਸ਼ਾਬ ਪੀਲਾ ਆਉਣ ਲੱਗ ਜਾਏਗਾ, ਕਿਡਨੀ ਤੇ ਅਸਰ ਪਏਗਾ, ਉਧਰ ਵੀ ਕੋਈ ਪ੍ਰੋਬਲਮਾਂ ਸੋਲਵ ਹੋਣਗੀਆਂ?
ਹਾਂਜੀ ਹਾਂ, ਕੁਲਵੰਤ ਜੀ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਕਾਸਨੀ ਦੇ ਨਾਲ ਜੁੜਿਆ ਸਾਡਾ ਇੱਕ ਪ੍ਰੋਡਕਟ ਹੈ ਲੀਵਰ ਡੀਟੌਕਸ। ਉਹਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ, ਜੜੀਆਂ ਬੂਟੀਆਂ ਪਾਈਆਂ ਨੇ। ਇੱਕ ਜਿਹੜਾ ਹਿੱਸਾ ਉਹਦੇ 'ਚ ਕਾਸਨੀ ਹੈ। ਔਰ ਜਿਹੜਾ ਤੁਸੀਂ ਮੈਨੂੰ ਕੁਐਸਚਨ ਕੀਤਾ ਹੈ ਗੁਰਦਿਆਂ ਸੰਬੰਧੀ, ਪਿਸ਼ਾਬ ਸੰਬੰਧੀ ਰੋਗ, ਪਿਸ਼ਾਬ ਲੱਗ ਕੇ ਆਉਣਾ, ਪਿਸ਼ਾਬ ਦੇ ਵਿੱਚ ਜਲਨ ਹੋਣਾ, ਪਿਸ਼ਾਬ ਦੇ ਵਿੱਚ ਪੀਲਾਪਣ ਹੋਣਾ ਜਾਂ ਪਿਸ਼ਾਬ ਦੇ ਵਿੱਚ ਖੂਨ ਦਾ ਆਉਣਾ, ਉਹਦੇ ਸਾਰੇ ਰੋਗਾਂ ਦੇ ਵਿੱਚ ਉਹਨੂੰ ਮੂਤਰ ਕੁਛ ਰੋਗ ਬੋਲਦੇ ਆ। ਉਹਦੇ ਵਿੱਚ ਜਿਹੜੀ ਕਾਸਨੀ ਹੈ, ਕਾਸਨੀ ਤੇ ਮਕੋ, ਇਹ ਦੋਵਾਂ ਦਾ ਜਿਹੜਾ ਕਾੜਾ ਹੈ ਜਾਂ ਇਹਦਾ ਜਿਹੜਾ ਅਰਕ ਹੈ, ਉਹ ਬਾਕਮਾਲ ਕੰਮ ਕਰਦਾ ਹੈ। ਸੋ ਸਾਡੇ ਲੀਵਰ ਡੀਟੌਕਸ ਦੇ ਵਿੱਚ ਇਹ ਦੋਵੇਂ ਚੀਜ਼ਾਂ ਬਾਕਮਾਲ ਪਾਈਆਂ ਜਾਂਦੀਆਂ ਔਰ ਬਹੁਤ ਅੱਛੇ ਰਿਜ਼ਲਟ ਅਸੀਂ ਦੇਖਣ ਨੂੰ ਦੇਖ ਰਹੇ ਹਾਂ ਪਿਛਲੇ ਕਈ ਸਾਲਾਂ ਤੋਂ।
ਤੁਸੀਂ ਇਹ ਕਾੜੇ ਦੀ ਗੱਲ ਕਰਤੀ ਹੈ, ਮਕੋਏ ਤੇ ਕਾਸ਼ਨੀ, ਇਹਦੇ ਕਿਹੜੇ ਕਿਹੜੇ ਹਿੱਸੇ ਪੈਣਗੇ ਫਿਰ ਜੇ ਆਪਾਂ ਪਾਣੀ 'ਚ ਪਾ ਕੇ ਕਰੀਏ?
ਤੁਸੀਂ ਫੁੱਲ ਤੇ ਪੱਤੀਆਂ ਹੀ ਯੂਜ਼ ਕਰ ਸਕਦੇ ਹੋ ਜੀ। ਹਾਂਜੀ ਹਾਂ, ਜੜ ਵੀ ਇਹਦੀ ਯੂਜ਼ ਕਰ ਸਕਦੇ ਹੋ, ਪਰ ਜੜ ਜਿਹੜੀ ਹੈ ਆਮ ਤੌਰ ਤੇ ਕੱਢਣੀ ਮੁਸ਼ਕਲ ਹੁੰਦੀ ਹੈ। ਸੋ ਅਸੀਂ ਪੇਸ਼ੈਂਟ ਨੂੰ ਇਹ ਕਹਿੰਦੇ ਹਾਂ ਕਿ ਆਧਾ ਨਹੀਂ ਤੇ ਆਧਾ ਹੂੰ ਤੇ ਆਧ, ਹਨਾ, ਇਹ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਜਿੰਨਾ ਹੋ ਸਕੇ ਓਨਾ ਵਰਤ ਲਓ, ਉਹਦਾ ਤੁਸੀਂ ਫਾਇਦਾ ਲੈ ਸਕਦੇ ਹੋ।
ਕਿੰਨੇ ਕੁ ਫੁੱਲ ਲੈਣੇ ਨੇ, ਕਿੰਨੀਆਂ ਕੁ ਪੱਤੀਆਂ ਲੈਣੀਆਂ ਤੇ ਜੇ ਇੱਕ ਕੱਪ ਬਣਾਉਣਾ ਹੋਵੇ ਆਪਾਂ ਨੇ?
ਇੱਕ ਗਲਾਸ ਪਾਣੀ ਦਾ ਲੈ ਲਓ, 250 ml, ਉਹਦੇ ਵਿੱਚ ਤੁਸੀਂ 5 ਤੋਂ 7 ਪੱਤੀਆਂ ਲੈ ਲਓ, 2-4 ਇਹਦੇ ਫੁੱਲ ਲੈ ਲਓ, ਉਹਨੂੰ ਉਬਲਣਾ ਰੱਖ ਦਿਓ। ਜਦੋਂ ਹਾਫ ਰਹਿ ਜੇ ਉਹਨੂੰ ਛਾਣ ਕੇ ਪੁਣ ਲਓ, ਪੁਣ ਕੇ ਪੀ ਸਕਦੇ ਹੋ। ਇਹਦੇ ਵਿੱਚ ਤੁਸੀਂ ਮਿਸ਼ਰੀ ਵੀ ਮਿਲਾ ਸਕਦੇ ਹੋ। ਨਿੰਬੂ, ਜਿਹੜੇ ਲੋਕਾਂ ਨੂੰ ਪਿੱਤ ਦੀ ਸਮੱਸਿਆ ਉਹ ਨਿੰਬੂ ਨਾ ਯੂਜ਼ ਕਰਨ। ਜਿਹੜੇ ਲੋਕ ਵੈਸੇ ਸਰੀਰ ਦੇ ਨਰਿਸ਼ਮੈਂਟ ਵਾਸਤੇ ਵਰਤਣਾ ਚਾਹੁੰਦੇ ਆ ਉਹ ਲਾ ਸਕਦੇ ਆ। ਵੈਸੇ ਮੈਂ ਹਮੇਸ਼ਾ ਪੇਸ਼ੈਂਟ ਨੂੰ ਰੋਕਦਾ ਨਿੰਬੂ ਨਾ ਵਰਤਿਆ ਜਾਵੇ। ਇਹਦੇ ਤੁਸੀਂ ਸ਼ਹਿਦ ਪਾ ਸਕਦੇ ਹੋ, ਤੁਸੀਂ ਇਹਦੇ 'ਚ ਦੇਸੀ ਸ਼ੱਕਰ ਪਾ ਸਕਦੇ ਹੋ, ਦੇਸੀ ਖੰਡ ਪਾ ਸਕਦੇ ਹੋ, ਮਿਸ਼ਰੀ ਪਾਓ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ।
ਠੀਕ ਹੈ ਜੀ। ਤੇ ਕਿਡਨੀ ਦੀ ਹੋ ਗਈ, ਪਿਸ਼ਾਬ ਦੀ ਹੋ ਗਈ, ਲੀਵਰ ਦੀ ਹੋ ਗਈ, ਕੋਈ ਥਾਇਰਾਇਡ ਵਗੈਰਾ, ਕੋਈ ਤਿੰਨ ਤਰ੍ਹਾਂ ਦੀ ਹੈਲਥ ਆਪਾਂ ਅੱਗੇ ਗੱਲ ਕਰਦੇ ਹੈਗੇ ਆ, brain, mental health, physical health ਤੇ ਜਿਹੜਾ ਸੈਕਸ਼ੂਅਲ ਹੈਲਥ। ਤਿੰਨਾਂ ਦੇ ਵਿੱਚੋਂ ਆਪਾਂ ਨੇ ਫਿਜ਼ੀਕਲ ਹੈਲਥ ਦੀ ਗੱਲ ਤਾਂ ਕਰ ਲਈ, ਮੈਂਟਲ ਤੇ ਸੈਕਸ਼ੂਅਲ ਹੈਲਥ ਦੇ ਉੱਤੇ ਵੀ ਕੋਈ ਇਹਦਾ ਅਸਰ ਹੈਗਾ?
ਜਿਹੜੇ ਬੰਦੇ ਨੂੰ ਕਲੌਂਜੀ ਸਰੀਰ 'ਚ ਗਰਮੀ ਹੈ ਉਹਦਾ ਵੀਰਯ ਪਤਲਾ ਹੋਏਗਾ। ਵੀਰਯ ਪਤਲਾ ਹੋਣ ਕਰਕੇ ਉਹਨੂੰ ਸ਼ੀਘਰ ਪਤਨ ਦੀ ਸਮੱਸਿਆ ਵੀ ਹੋਏਗੀ, ਉਹਨੂੰ ਇਰੈਕਟਾਈਲ ਡਿਸਫੰਕਸ਼ਨ ਦੀ ਵੀ ਦਿੱਕਤ ਹੋਏਗੀ, ਢਿੱਲੇਪਨ ਦੀ ਸਮੱਸਿਆ ਵੀ ਹੋਏਗੀ। ਨਾਮਰਦੀ ਦੇ ਇਹ ਮੇਨ ਦੋ ਮੁੱਖ ਕਾਰਨ ਨੇ। ਸੋ ਜਦੋਂ ਸਰੀਰ ਦੇ ਵਿੱਚ, ਸਾਡੇ ਸਰੀਰ ਦੇ ਵੀ ਗਰਮੀ ਵਧੇਗੀ ਤੇ ਵੀਰਯ ਘਟੇਗਾ, ਵੀਰਯ ਪਤਲਾ ਹੋ ਕੇ ਬਾਹਰ ਨਿਕਲੇਗਾ। ਸੋ ਉਹਦੇ ਲਈ ਸਾਨੂੰ ਚਾਹੀਦਾ ਕਿ ਸਾਡਾ ਜਿਹੜਾ ਕਾਸਨੀ ਦਾ ਅਸੀਂ ਕਾੜਾ ਪੀਏ, ਕਾਸਨੀ ਦਾ ਅਸੀਂ ਸ਼ਰਬਤ ਲੈ ਸਕਦੇ ਹਾਂ, ਕਾਸਨੀ ਦਾ ਅਰਕ ਲੈ ਸਕਦੇ ਹਾਂ। ਉਹਦੇ ਨਾਲ ਸਰੀਰ ਦੇ ਵਿੱਚ ਗਰਮੀ ਜਿਹੜੀ ਆ ਉਹ ਸ਼ਾਂਤ ਹੋਏਗੀ, ਵੀਰਯ ਗਾੜਾ ਹੋਣਾ ਸ਼ੁਰੂ ਹੋਏਗਾ ਤੇ ਸਾਨੂੰ ਇਹ ਜਿਹੜੀਆਂ ਦੋ ਬਿਮਾਰੀਆਂ ਨੇ, ਢਿੱਲਾਪਨ ਤੇ ਸ਼ੀਘਰ ਪਤਨ ਦੀ, ਉਹਦੇ ਤੋਂ ਵੀ ਛੁਟਕਾਰਾ ਮਿਲਦਾ। ਤੇ ਜਿਹੜੇ ਲੋਕ ਇਸ ਬਿਮਾਰੀ ਤੋਂ ਪਰੇਸ਼ਾਨ ਹੁੰਦੇ ਨੇ ਤੇ ਉਹਨਾਂ ਦੀ ਮੈਂ ਸਮਝਦਾ ਕਿ ਮੈਂਟਲ ਹੈਲਥ ਵੀ ਖਰਾਬ ਹੋ ਚੁੱਕੀ ਹੁੰਦੀ ਹੈ। ਸੋ ਉਹਦੇ ਵਿੱਚ ਵੀ ਇਹਨਾਂ ਨੂੰ ਕਾਫੀ ਫਾਇਦਾ ਮਿਲੇਗਾ ਜੀ।
ਬਹੁਤ ਸ਼ੁਕਰੀਆ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ। ਜਾਂਦੇ ਜਾਂਦੇ ਆਪਣੇ ਨੰਬਰ, ਆਪਣੀ ਡਿਟੇਲਸ ਸਾਂਝੀਆਂ ਕਰ ਦਿਓ, ਤਾਂ ਕਿਹੜੇ ਦਿਨ ਕਿੱਥੇ ਮਿਲਦੇ ਹੋ ਤੇ ਨੰਬਰ ਕੀ ਨੇ ਤੁਹਾਡੇ?
ਜੀ, ਕਲੌਂਜੀ ਆਪਣੇ ਪੰਜਾਬ ਦੇ ਵਿੱਚ ਤਿੰਨ ਸੈਂਟਰ ਨੇ, ਮਲੋਟ, ਪਟਿਆਲਾ ਤੇ ਮੋਹਾਲੀ। ਮਲੋਟ ਵਿਖੇ ਸੋਮਵਾਰ, ਮੰਗਲਵਾਰ ਤੇ ਬੁੱਧਵਾਰ 3 ਦਿਨ ਮੈਂ ਰੇਲਵੇ ਸਟੇਸ਼ਨ ਦੇ ਕੋਲ ਗੁਰੂ ਨਾਨਕ ਆਯੁਰਵੈਦਿਕ ਸੈਂਟਰ ਵਿਖੇ ਬੈਠਦਾ। ਵੀਰਵਾਰ ਨੂੰ ਪਟਿਆਲਾ ਪੰਜਾਬੀ ਯੂਨੀਵਰਸਿਟੀ ਸਾਹਮਣੇ ਸੇਖੋਂ ਹੋਟਲ ਵਾਲੀ ਗਲੀ ਦੇ ਵਿੱਚ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ। ਸ਼ੁੱਕਰਵਾਰ, ਸ਼ਨੀਵਾਰ 2 ਦਿਨ ਮੋਹਾਲੀ ਸੈਕਟਰ 70 ਦੇ ਕਲੀਨਿਕ ਵਿਖੇ ਮੈਂ ਬੈਠਦਾ ਸਵੇਰੇ 10 ਵਜੇ ਤੋਂ ਲੈ ਕੇ 5 ਵਜੇ ਤੱਕ। ਵਰਲਡ ਵਾਈਡ ਸ਼ਿਪਿੰਗ ਤੇ ਕਾਉਂਸਲਿੰਗ ਦਾ ਸਾਡੀ ਸਰਵਿਸਿਜ਼ ਅਸੀਂ ਜਾਰੀ ਰੱਖਦੇ ਹਾਂ ਜੀ, ਘਰ ਤੱਕ ਦਵਾਈ ਪਹੁੰਚਾਉਂਦੇ ਹਾਂ ਪੇਸ਼ੈਂਟ ਦੇ। ਔਰ ਜੇ ਤੁਸੀਂ ਸਾਡੇ ਨਾਲ ਸੰਪਰਕ ਕਰਨਾ ਚਾਹੁੰਦੇ ਹੋ ਤੇ ਦੋ ਨੰਬਰ ਨੇ। ਪਹਿਲਾ ਨੰਬਰ ਹੈ 9814176221, 9814176221। ਦੂਸਰਾ ਨੰਬਰ ਹੈ 9115550911, 950 911 555 0911 ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ ਕੁਲਵੰਤ ਜੀ ਤੁਹਾਡਾ।
ਸੋ ਆਪਾਂ ਜਾਣਕਾਰੀ ਹਾਸਲ ਕੀਤੀ ਜੀ ਕਾਸ਼ਨੀ ਦੇ ਫੁੱਲਾਂ ਬਾਰੇ, ਕਾਸ਼ਨੀ ਦੇ ਪੱਤਿਆਂ ਬਾਰੇ ਤੇ ਕਾਸ਼ਨੀ ਨੂੰ ਕਿਹੜੇ-ਕਿਹੜੇ ਰੂਪ ਦੇ ਵਿੱਚ ਫਿਜ਼ੀਕਲ, ਮੈਂਟਲ ਤੇ ਸੈਕਸ਼ੂਅਲ ਹੈਲਥ ਦੇ ਵਿੱਚ ਆਪਾਂ ਇਹਦਾ ਇਸਤੇਮਾਲ ਕਰਕੇ ਇਸ ਦੇ ਫਾਇਦੇ ਲੈ ਸਕਦੇ ਹਾਂ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਜੇ ਪਸੰਦ ਆਈ ਹੈ ਤੇ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨਾ ਸ਼ੇਅਰ ਕਰੋਗੇ ਉਨਾ ਜ਼ਿਆਦਾ ਲੋਕਾਂ ਤੱਕ ਜਾਣਕਾਰੀ ਪਹੁੰਚੇਗੀ। ਇਹ ਵੀ ਜਾਣਕਾਰੀ ਪਹੁੰਚੇਗੀ ਕਿ ਇਹ ਕਾਸ਼ਨੀ ਦੇ ਫੁੱਲ ਤੁਹਾਨੂੰ ਐਨਵਾਇਰਮੈਂਟਲ ਪਾਰਕ, ਨਾਭਾ ਰੋਡ, ਜਿਹੜੇ ਉੱਤੇ ਜਿਹੜੇ ਆ ਉੱਥੇ ਮਿਲ ਜਾਣਗੇ। ਪ੍ਰਦੂਸ਼ਣ ਵਿਭਾਗ ਦੇ ਦਫ਼ਤਰ ਦੇ ਬਿਲਕੁਲ ਸਾਹਮਣੇ ਹੈਗਾ ਇਹ ਪਾਰਕ ਤੇ ਉੱਥੇ ਤੁਹਾਨੂੰ ਇਹ ਮਿਲ ਜਾਣਗੇ। ਤੁਸੀਂ ਇਹਨੂੰ ਹਾਸਲ ਕਰ ਸਕਦੇ ਹੋ। ਨਹਿਰਾਂ ਕੰਢਿਆਂ ਦੇ ਆਪਣਾ ਸੜਕਾਂ ਦੇ ਕੰਢਿਆਂ ਦੇ ਉੱਤੇ ਤੁਹਾਨੂੰ ਜਿਹੜੇ ਆਮ ਤੌਰ ਤੇ ਮਿਲ ਜਾਣਗੇ। ਤੁਸੀਂ ਇਹਦਾ ਇਸਤੇਮਾਲ ਜਿਹੜਾ ਉਹ ਕਿਤੋਂ ਵੀ ਲੈ ਕੇ ਯੂਜ਼ ਕਰ ਸਕਦੇ ਹੋ। ਤੇ ਜੇਕਰ ਤੁਸੀਂ ਹੋਰ ਵੀ ਜ਼ਿਆਦਾ ਬੈਨੀਫਿਟ ਵਾਲੀ ਚੀਜ਼ ਹਾਸਲ ਕਰਨੀ ਹੈ ਤਾਂ ਲੀਵਰ ਡਿਟੌਕਸ ਨਾਮ ਦੇ ਕੈਪਸੂਲ ਜਿਹੜੇ ਡਾਕਟਰ ਹਰਨਾਮ ਸਿੰਘ ਕੋਲ ਹੈਗੇ ਨੇ, ਉਹਦੇ ਵਿੱਚ ਕਾਫੀ ਚੀਜ਼ਾਂ ਮਿਕਸ ਕੀਤੀਆਂ ਨੇ, ਇੱਕ ਹਿੱਸਾ ਉਹਦੇ ਵਿੱਚ ਕਾਸ਼ਨੀ ਦਾ ਵੀ ਹੈਗਾ। ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਜਿੰਨਾ ਸ਼ੇਅਰ ਕਰੋਗੇ ਕੋਈ ਨਾ ਕੋਈ ਜ਼ਰੂਰ ਵੇਖੇਗਾ। ਤੇ ਜੇ ਇੱਕ ਬੰਦੇ ਨੇ ਵੀ ਇਸ ਵੀਡੀਓ ਤੋਂ ਫਾਇਦਾ ਲੈ ਲਿਆ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ NEW LIFE HERBAL, ਸਾਡੇ ਚੈਨਲ, ਸਾਡੇ ਫੇਸਬੁੱਕ ਪੇਜ NEW LIFE HERBAL ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।